ਸੋਰਠ ਮਹਲਾ 5 ਕਰ ਦੂਜਾ ਚੌਪਦਈਕ ਓੰਕਾਰ ਸਤ ਗੁਰ ਪ੍ਰਸਾਦ ਏਕ ਪਿਤਾ ਇੱਕ ਸਕੇ ਹਮ ਬਾਰਕ ਤੂੰ ਮੇਰਾ ਗੁਰੁ ਹਾਈ ਏਕ ਪਿਤਾ ਇਕ ਸਕੇ ਹਮਬਾਰਕ ਤੂੰ ਮੇਰਾ ਗੁਰਹਾਈ ਸੁਣ ਮੀਤਾ ਜੀਓ ਹਮਾਰਾ ਬਲ ਬਲ ਜ ASCII ਹਰ ਦਰਸ਼ਨ ਦੇਹ ਦਖਾਈ ਸੁਣ ਮੀਤਾ ਤੂਰੀ ਕੋ ਬਲ ਜਾਈ ਏ ਮਨ ਤੇਰਾ ਭਾਈ ਰਹਾ ਪਾਪ ਮਲੋਵਾ ਮਲ ਮਲ ਧੋਵਾ ਇਹ ਮਨ ਤੇ ਕੁ ਦੇਸਾਂ ਸੁਣ ਮੀਤਾ ਹਾਂ ਤੇਰੀ ਸਰਨਾਈ ਆਇਆ ਪਾਪ ਮਿ ਲੋ ਦੇਹ ਉਪਦੇਸ਼ਾ ਮਾਣ ਨਾ ਕੀਜੇ ਸ਼ਰਣ ਪਰਿਜੇ ਕਰੇ ਸੁ ਭਲਾ ਮਨਾਈਏ ਸੁਣ ਮੀਤਾ ਜਿਉ ਪਿੰਡ ਸਭ ਤਨ ਅਰਪੀਜੇ ਕਿਉ ਦਰਸ਼ਨ ਹਰ ਜੀਉ ਪਾਈਏ ਪੈਉਣ ગ્રਹ ਪ੍ਰਸਾਦ ਸੰਤਨ ਕੇ ਹਰਨਾਮਾ ਹੈ ਮਿੱਠਾ ਜਨ ਨਾਨਕ ਕੋ ਗੁਰ ਕਿਰਪਾ ਧਾਰੀ ਸਭ ਅਕਲ ਨਰੰਜਨ ਦੀਠਾ ਜਨ ਨਾਨਕ ਕੋ ਗੁਰ ਕਿਰਪਾ ਧਾਰੀ ਸਭ ਅਕਲ ਨਰੰਜਨ ਦੀਠਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ Ki <tí> হতে <hoté>